ਪੰਜਾਬ ਸਮੇਤ ਇਨ੍ਹਾਂ ਇਨ੍ਹਾਂ ਰਾਜਾਂ ਦੇ ਵਿੱਚ ਮੀਹ ਨੂੰ ਲੈ ਕੇ ਅਲਰਟ ਜਾਰੀ ਹੋਇਆ ਹੈ। ਪੰਜਾਬੀਓ, ਸਮਾਂ ਅਤੇ ਟਾਈਮ ਨੋਟ ਕਰ ਲਵੋ ਅਤੇ ਆਪਣੇ ਕੰਮ ਪਹਿਲਾਂ ਹੀ ਮੁਕਾ ਲਵੋ। ਦੇਖੋ ਕਿੰਨੀ ਸਪੀਡ ਦੇ ਨਾਲ ਤੂਫਾਨ ਅਤੇ ਮੀਂਹ ਆ ਰਿਹਾ ਹੈ ਅਤੇ ਕਿਹਨਾਂ ਕਿਹਨਾਂ ਰਾਜਾਂ ਨੂੰ ਜੋ ਹੈ ਉਹ ਅਲਰਟ ਦੇ ਵਿੱਚ ਰਹਿਣ ਨੂੰ ਕਿਹਾ ਹੈ, ਇਹ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਮੀਂਹ ਨੂੰ ਲੈ ਕੇ ਅਲਰਟ ਜਾਰੀ ਹੋਇਆ ਹੈ ਤੇ ਇਸ ਅਲਰਟ ਨੂੰ ਹਰ ਕਿਸੇ ਨੂੰ ਜਾਣਨਾ ਚਾਹੀਦਾ ਹੈ। ਜੀ ਹਾਂ, ਦੱਸ ਦਈਏ ਕਿ ਜੋ ਹੈ ਪਿਛਲੇ ਦਿਨਾਂ ਦੇ ਵਿੱਚ ਹਾਲਾਂਕਿ ਮੀਂਹ ਇੰਨਾ ਦੇਖਣ ਨੂੰ ਨਹੀਂ ਮਿਲਿਆ ਹੈ, ਪਰ ਇਹ ਸਾਰਿਆਂ ਨੇ ਗੌਰ ਕੀਤਾ ਹੋਵੇਗਾ ਕਿ ਇਸ ਵਾਰ ਮੌਨਸੂਨ ਜਲਦੀ ਆ ਗਿਆ ਹੈ ਤੇ ਮੀਂਹ ਲਗਾਤਾਰ ਪਿਆ ਹੈ। ਜਿੰਨੀ ਗਰਮੀ ਪਿਛਲੇ ਸਾਲ ਜੂਨ ਜੁਲਾਈ ਦੇ ਵਿੱਚ ਪਈ ਸੀ, ਇੰਨੀ ਸਪੀਡ ਦੇ ਨਾਲ ਜੋ ਹੈ ਉਹ ਇਸ ਵਾਰ ਗਰਮੀ ਨਹੀਂ ਪਈ ਹੈ, ਪਰ ਹਾਂ ਉਸ ਤੋਂ ਵੱਧ ਸਪੀਡ ਦੇ ਨਾਲ ਮੀਂਹ ਜ਼ਰੂਰ ਪਿਆ ਹੈ। ਸੋ ਹੁਣ ਮੀਂਹ ਨੂੰ ਲੈ ਕੇ ਦੱਸ ਦਈਏ ਕਿ ਅਲਰਟ ਜਾਰੀ ਹੋਇਆ ਹੈ ਕਿ ਜੋ 4 ਤਰੀਕ ਅਤੇ 5 ਤਰੀਕ, ਯਾਨੀ ਕਿ 4 ਅਗਸਤ ਤੇ 5 ਅਗਸਤ ਨੂੰ ਲੈ ਕੇ ਮੀਂਹ ਨੂੰ ਲੈ ਕੇ ਅਲਰਟ ਜਾਰੀ ਹੋਇਆ ਸੀ, ਪਰ ਬਹੁਤ ਸਾਰੇ ਰਾਜਾਂ ਦੇ ਵਿੱਚ 4 ਅਗਸਤ ਨੂੰ ਮੀਂਹ ਦੇਖਣ ਨੂੰ ਨਹੀਂ ਮਿਲਿਆ, ਪਰ 5 ਅਗਸਤ ਨੂੰ ਜੋ ਹੈ ਉਹ ਬਹੁਤ ਸਾਰੇ ਰਾਜਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ, ਯਾਨੀ ਕਿ ਅੱਜ ਜੋ ਹੈ ਬਹੁਤ ਸਾਰੇ ਰਾਜਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਗੱਲ ਕਰੀਏ ਹਰਿਆਣਾ, ਛੱਤੀਸਗੜ੍ਹ, ਮੱਧ ਪ੍ਰਦੇਸ਼ ਅਤੇ ਉੱਤਰਾਖੰਡ, ਉੱਤਰ ਪ੍ਰਦੇਸ਼, ਮਹਾਰਾਸ਼ਟਰ, ਦਿੱਲੀ ਅਜਿਹੇ ਥਾਵਾਂ ਤੇ ਮੀਂਹ ਨੂੰ ਲੈ ਕੇ ਅਲਰਟ ਜਾਰੀ ਹੋਇਆ ਸੀ ਕਿ 4 ਅਤੇ 5 ਅਤੇ 6 ਅਤੇ 7, 4 ਅਗਸਤ ਤੋਂ ਲੈ ਕੇ 7-8 ਅਗਸਤ ਤੱਕ ਮੀਂਹ ਦੀ ਲਗਾਤਾਰ ਭਵਿੱਖਬਾਣੀ ਕੀਤੀ ਗਈ ਸੀ, ਪਰ ਬਹੁਤ ਸਾਰੇ ਰਾਜਾਂ ਦੇ ਵਿੱਚ ਪਿਛਲੇ ਦਿਨਾਂ ਵਿੱਚ ਮੀਂਹ ਪਿਆ ਹੈ ਤੇ ਬਹੁਤ ਸਾਰੇ ਰਾਜਾਂ ਦੇ ਵਿੱਚ ਨਹੀਂ। ਸੋ ਅੱਜ 5 ਅਗਸਤ ਹੈ ਤੇ ਜਾਣਦੇ ਹਾਂ ਕਿ ਆਖਿਰਕਾਰ ਕਿੱਥੇ-ਕਿੱਥੇ ਮੀਂਹ ਪੈ ਸਕਦਾ ਹੈ। ਸੋ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਡਾ ਇਲਾਕਾ ਇਸ ਸਮੇਂ ਕਿਹੋ ਜਿਹਾ ਹਾਲ ਹੈ ਤੁਹਾਡੇ ਇਲਾਕੇ ਦੇ ਵਿੱਚ ਤੇ ਕੀ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ ਜਾਂ ਨਹੀਂ ਪੈ ਰਿਹਾ ਹੈ। ਆਪਣੇ ਇਲਾਕੇ ਦਾ ਹਾਲ ਦੱਸੋ ਤਾਂ ਕਿ ਪੰਜਾਬੀਆਂ ਨੂੰ ਤੁਹਾਡੇ ਇਲਾਕੇ ਦਾ ਹਾਲ ਪਤਾ ਲੱਗ ਸਕੇ ਅਤੇ ਪਤਾ ਲੱਗ ਸਕੇ ਕਿ ਕਿੱਥੇ-ਕਿੱਥੇ ਮੀਂਹ ਪੈ ਰਿਹਾ ਹੈ, ਕਿਉਂਕਿ ਬਹੁਤ ਵਾਰ ਭਵਿੱਖਬਾਣੀਆਂ ਸਹੀ ਹੁੰਦੀਆਂ ਨੇ ਤੇ ਬਹੁਤ ਵਾਰ ਨਹੀਂ ਹੁੰਦੀਆਂ ਨੇ। ਸੋ ਮੀਡੀਆ ਰਿਪੋਰਟਸ ਦੇ ਮੁਤਾਬਕ ਇਹੀ ਆਇਆ ਸੀ ਕਿ 4, 5, 6, 7 ਅਗਸਤ ਨੂੰ ਮੀਂਹ ਪੈ ਸਕਦਾ ਹੈ, ਪਰ 4 ਅਗਸਤ ਨੂੰ ਬਹੁਤ ਸਾਰੇ ਥਾਵਾਂ ਤੇ ਮੀਂਹ ਦੇਖਣ ਨੂੰ ਮਿਲਿਆ, ਪਰ ਬਹੁਤ ਸਾਰੇ ਥਾਵਾਂ ਤੇ ਨਹੀਂ ਮਿਲਿਆ। ਸੋ 5 ਅਗਸਤ ਨੂੰ ਹੁਣ ਕਿੱਥੇ-ਕਿੱਥੇ ਮੀਂਹ ਪੈ ਰਿਹਾ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।